ਕਵਾਂਗਾ, ਭਾਵੇਂ ਮੌਕਾ ਨਹੀਂ ਵੀ ਹੈ, ਮਗਰ ਜਿਹੜੇ ਸਿੱਖੀ ਤੋਂ ਮੁਨਕਰ ਹੋ ਕੇ ਅੱਜ ਦੂਜੇ ਧਰਮਾਂ 'ਚ ਗਏ ਨੇ, ਅੱਜ ਤੁਸੀਂ ਦੇਖ ਲਓ ਕਿ ਉਹੀ ਸਿੱਖ ਅਦਾਰੇ, ਉਹੀ ਸਿੱਖ ਭਰਾ ਤੁਹਾਡੇ ਲਈ ਖਲੋਤੇ ਨੇ, ਬਾਕੀ ਹੋਰ ਕੋਈ ਨਹੀਂ ਖਲੋਤਾ। ਸੋ ਆਪਣੇ ਗੁਰੂਆਂ ਨੇ, ਗੁਰੂ ਸਾਹਿਬ ਸਾਨੂੰ ਫਰਮਾਨ ਕਰਕੇ ਗਏ ਹੈ ਕਿ ਜਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅੱਜ ਸਾਨੂੰ ਇਹ ਸੋਚਣਾ ਹੈ ਔਰ ਆਪਣੇ ਧਰਮਾਂ ਦੇ ਵਿੱਚ ਵਾਪਸ ਆਈਏ, ਗੁਰੂ ਵਾਲੇ ਬਣੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਪੰਥ ਦੀਆਂ ਸੇਵਾ ਕਰ ਸਕੀਏ।
ਰਾਮ ਰਹੀਮ ਵੱਲੋਂ ਵੀ ਜਿਹੜੀ ਸੇਵਾ ਭੇਜੀ ਗਈ ਸੀ ਤਾਂ ਲੋਕਾਂ ਵੱਲੋਂ ਨਕਾਰ ਦਿੱਤੀ ਗਈ ਹੈ।
ਦੇਖੋ, ਇਹ ਸਾਨੂੰ ਸੁਣਨ ਵਿੱਚ ਆਇਆ, ਮੈਂ ਸਮਝਦਾ ਕਿ ਮੈਂ ਸਲੂਟ ਕਰਦਾ ਮਾਝੇ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਇਹ ਸੋਚ ਹੈ ਕਿ ਇਸ ਆਪਦਾ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਲੋਕਾਂ ਦੀ ਕੋਲੋਂ ਕੋਈ ਸਮੱਗਰੀ ਨਹੀਂ ਲਈ ਗਈ, ਕੋਈ ਸਮਾਨ ਨਹੀਂ ਲਿਆ ਗਿਆ, ਕੋਈ ਸਹਾਇਤਾ ਨਹੀਂ ਲਈ ਗਈ, ਜਿਸ ਵਕਤ ਉਹਨਾਂ ਨੂੰ ਅੱਜ ਜੀਵਨ ਦੀ ਸਭ ਤੋਂ ਵੱਡੀ ਲੋੜ ਹੈ, ਮਗਰ ਫਿਰ ਵੀ ਆਪਣੇ ਧਰਮ ਤੇ ਪੱਕੇ ਰਹੇ ਆ। ਉੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਗੁਰੂ ਦੀ ਬੇਅਦਬੀਆਂ ਕਰੇ, ਗੁਰੂ ਦਾ ਨਿਰਾਦਰ ਕਰੇ, ਗੁਰੂ ਦੇ ਸਮਾਨ ਆਪਣੇ ਆਪ ਨੂੰ ਬਣਨ ਦੀ ਕੋਸ਼ਿਸ਼ ਕਰੇ, ਇਹੋ ਜਿਹੇ ਲੋਕਾਂ ਨੂੰ ਜਿੱਥੇ ਪੰਥ ਨੇ ਨਕਾਰਿਆ, ਮਾਝੇ ਦੇ ਲੋਕਾਂ ਨੂੰ ਉਹਨੂੰ ਨਕਾਰ ਕੇ ਵਾਕਈ ਇੱਕ ਬੇਮਿਸਾਲ ਜਿਹੜੀ ਹੈ ਉਹ ਮੈਂ ਸਮਝਦਾ ਮਿਸਾਲ ਕਾਇਮ ਕੀਤੀ ਅੱਜ।